ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਜਕੀ ਹੈ, ਕਹਿ ਦੇ ਗੁਰੂ ਗੋਬਿੰਦ ਸਿੰਘ ਕਾ ਸਾਨੀ ਹੀ ਨਹੀਂ ਹੈ। ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਬਹੁ ਕਮ ਹੈ। ਸੋ ਐਸੀ ਮਹਿਮਾ ਬਾਜਾਂ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ। ਗੁਰੂ ਤੇਗ ਬਹਾਦਰ ਕੇ ਪੋਤਰੇ, ਗੋਬਿੰਦ ਸਿੰਘ ਕੇ ਪੂਤ, ਧਰਮ ਰਾਖਣ ਸੀਸਨ ਦਇਓ, ਪ੍ਰਬਲ ਪੰਥ ਭਇਓ ਸੂਤ। ਧੰਨ ਗੁਰੂ ਕਲਗੀਧਰ ਮਹਾਰਾਜ ਜੀ, ਧੰਨ ਗੁਰੂ ਜੀ ਦੇ ਸਾਹਿਬਜ਼ਾਦੇ, ਧੰਨ ਗੁਰੂ ਜੀ ਦੇ ਪਿਆਰੇ ਸਿੰਘ, ਧੰਨ ਮਾਤਾ ਗੁਜਰੀ ਜੀ। ਅੱਜ ਜੋ ਪ੍ਰਸੰਗ ਦੀ ਲੜੀ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ 13 ਪੋਹ ਵਾਲੇ ਦਿਨ ਹੋ ਜਾਂਦੀ ਹੈ। ਉਹ ਆਪਾਂ ਵਿਚਾਰ ਆਪ ਜੀ ਦੇ ਨਾਲ ਸਾਂਝੀ ਕੀਤੀ ਸੀ। ਆਪਣੀਆਂ ਮਨਬਿਰਤੀਆਂ ਨੂੰ ਧੰਨ ਮਾਤਾ ਗੁਜਰੀ ਜੀ, ਧੰਨ ਛੋਟੇ ਸਾਹਿਬਜ਼ਾਦਿਆਂ ਦੀ ਪਵਿੱਤਰ ਚਰਨਾਂ ਵੱਲ, ਸਰਹੰਦ ਵੱਲ ਲੈ ਚੱਲੀਏ, ਉਹ ਕੈਸਾ ਸਮਾਂ ਹੋਵੇਗਾ। ਸਾਹਿਬਜ਼ਾਦਿਆਂ ਦੇ ਸਰੀਰ, ਧੰਨ ਮਾਤਾ ਜੀ ਦਾ ਸਰੀਰ ਕਿਲ੍ਹੇ ਦੀ ਕੰਧ ਕੋਲ ਰੱਖ ਦਿੱਤਾ। ਕਫਨਾਂ ਤੋਂ ਬਿਨਾਂ ਸਰੀਰ ਪਏ ਨੇ, ਸਾਰੇ ਪਾਸੇ ਢੰਡੋਰਾ ਪਿੱਟ ਦਿੱਤਾ ਗਿਆ ਕਿ ਕੋਈ ਇਹਨਾਂ ਬਾਗੀਆਂ ਦਾ ਸਰੀਰ ਚੱਕਣ ਦੀ ਖੇਚਲ ਨਾ ਕਰੇ, ਇਹ ਸਰੀਰ ਇਸੇ ਤਰ੍ਹਾਂ ਰੁਲਦੇ ਰਹਿਣ ਤੇ ਕੋਈ ਹਕੂਮਤ ਦੇ ਵਿਰੁੱਧ ਜਾ ਕੇ ਲੜੇ ਨਾ, ਉਸ ਨੂੰ ਪਤਾ ਲੱਗ ਜਾਵੇ ਕਿ ਕੀ ਹਸ਼ਰ ਕਰਦੀ ਹੈ ਹਕੂਮਤ। ਪਰ ਉੱਥੇ ਹੀ ਭਾਈ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਤਿੰਨਾਂ ਨੂੰ ਵੀ ਲੱਖ ਵਾਰੀ ਲੱਖ ਵਾਰੀ ਪ੍ਰਣਾਮ ਕਰਦੇ ਆ ਜੀ।
ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੀਵਾਨ ਟੋਡਰ ਮੱਲ ਕੌਣ ਹੈ? ਬਿਨਾਂ ਕਰਮਾਂ ਤੋਂ ਐਸੀ ਸੇਵਾ ਨਹੀਂ ਹੋਇਆ ਕਰਦੀ। ਇਹ ਗੁਰੂ ਘਰ ਦਾ ਸ਼ਰਧਾਲੂ ਹੈ, ਮਨ ਦੇ ਵਿੱਚ ਭਾਵਨਾ ਹੈ, ਬੜੀ ਸਰਧਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਮਾਤਾ ਗੁਜਰੀ ਜੀ ਦੁਨੀਆ ਨੂੰ ਤਾਰਦੇ ਤਾਰਦੇ, ਇਹਦਾ ਨਗਰ ਹੈ ਸੰਗਰੂਰ ਜ਼ਿਲ੍ਹਾ, ਪਿੰਡ ਕਾਕੜਾ ਦਾ ਇਹ ਰਹਿਣ ਵਾਲਾ ਸੀ ਦੀਵਾਨ ਟੋਡਰ ਮੱਲ। ਬੜੀ ਜ਼ਮੀਨ ਜਾਇਦਾਦ ਦਾ ਮਾਲਕ ਹੈ, ਅਨੇਕਾਂ ਹੀ ਨੌਕਰ ਇਸ ਦੇ ਘਰ ਕੰਮ ਕਰਦੇ ਹਨ। ਜਦੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਦੇ ਨਗਰ ਆਲੋ ਅਰਖ ਪਹੁੰਚਦੇ ਹਨ, ਜਿਸ ਦਾ ਨਾਮ ਪ੍ਰਚਲਿਤ ਹੋਇਆ, ਉਸ ਜੰਗਲਾਂ 'ਚ ਆ ਕੇ ਟਿਕਾਣਾ ਕੀਤਾ ਤਾਂ ਇਸ ਨੂੰ ਵੀ ਖਬਰ ਮਿਲੀ। ਪਰਿਵਾਰ ਸਮੇਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਆ ਕੇ ਇਸ ਨੇ ਬਹੁਤ ਸੇਵਾ ਕੀਤੀ, ਲੰਗਰ ਲਾਏ, ਸਾਰੀ ਰਾਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸੇਵਾ ਕਰਦਾ ਰਿਹਾ, ਸਾਰਾ ਪਰਿਵਾਰ ਭਾਈ ਦੀਵਾਨ ਟੋਡਰ ਮੱਲ ਦਾ। ਜਲ ਪਾਣੀ ਦਾ ਚੰਗਾ ਪ੍ਰਬੰਧ ਕੀਤਾ ਤੇ ਬੜੀ ਸੇਵਾ ਕਮਾਈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਤੋਂ ਪ੍ਰਸੰਨ ਹੋ ਕੇ ਬੜਾ ਮਾਣ ਤਾਣ ਦੀਵਾਨ ਟੋਡਰ ਮੱਲ ਨੂੰ ਬਖਸ਼ਿਆ, ਕਿਉਂਕਿ ਬਾਣੀ ਵੀ ਕਹਿੰਦੀ ਹੈ, ਗੁਰ ਸੇਵਾ ਤੇ ਹਰ ਪਾਈਏ ਜਾਂ ਕੋ ਨਦਰ ਕਰੇ, ਮਾਨਸ ਤੇ ਦੇਵਤੇ ਭੈ ਧਿਆਇਆ ਨਾਮ ਹਰੇ। ਸਾਰਾ ਦਿਨ ਸਾਰੀ ਰਾਤ ਟਹਿਲ ਸੇਵਾ ਕਰਦਿਆਂ ਦੀਵਾਨ ਟੋਡਰ ਮੱਲ ਦੇ ਪਰਿਵਾਰ ਦਾ ਦਿਨ ਬਤੀਤ ਹੋਇਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਨ ਕੀਤੇ, ਭਾਈ ਟੋਡਰ ਮੱਲ, ਕਿਉਂਕਿ ਕਹਿਣ ਲੱਗਿਆ ਸੀ ਮਹਾਰਾਜ ਕੁਝ ਸਮਾਂ ਇੱਥੇ ਠਹਿਰੋ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਜ਼ਿਆਦਾ ਸਮਾਂ ਨਹੀਂ ਠਹਿਰਨਾ, ਅਸੀਂ ਵਾਪਸ ਜਾਣਾ ਹੈ। ਮਹਾਰਾਜ ਨੇ ਬਚਨ ਕੀਤੇ, ਦੀਵਾਨ ਟੋਡਰ ਮੱਲ, ਸਮਾਂ ਆਵੇਗਾ ਤੇਰੇ ਪਾਸੋਂ ਅਸੀਂ ਬਹੁਤ ਵੱਡੀ ਸੇਵਾ ਲਵਾਂਗੇ।
ਬਸ ਧਿਆਨ ਰੱਖੀਂ, ਉਸ ਵੇਲੇ ਨੂੰ ਸਾਂਭ ਲਈਂ, ਉਹ ਸਮਾਂ ਆਵੇਗਾ, ਉਹ ਸਮੇਂ ਨੂੰ ਸਾਂਭ ਲਈਂ। ਪਰਮੇਸ਼ਰ ਨੇ ਜੋ ਤੈਨੂੰ ਧਨ ਦੌਲਤ ਦਿੱਤਾ ਹੈ, ਇਹ ਸਾਰਾ ਧਨ ਦੌਲਤ ਲੁਟਾ ਦੇਈਂ ਸੇਵਾ ਦੇ ਵਿੱਚ। ਦੇਖੋ, ਪਹਿਲਾਂ ਹੀ ਸਮਝਾ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਉਹ ਸਮਾਂ ਆਉਣਾ। ਉਹ ਸਾਰਾ ਸਮਾਂ ਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੀਬੀ ਭਾਨੀ ਜੀ ਨੂੰ ਸਮਝਾ ਦਿੱਤਾ ਸੀ ਪਹਿਲਾਂ ਹੀ। ਉਹ ਵੀ ਕਿਸੇ ਦਿਨ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਜਦੋਂ ਉਹ ਇਸ਼ਨਾਨ ਕਰਾਉਂਦੇ ਸਨ ਤੇ ਸਾਰਾ ਸਾਹਿਬਜ਼ਾਦਿਆਂ ਤੱਕ ਦਾ ਜ਼ਿਕਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੀਬੀ ਭਾਨੀ ਜੀ ਨੂੰ ਸੁਪਨੇ ਵਿੱਚ ਹੀ ਸਮਝਾ ਦਿੱਤਾ ਸੀ। ਤੇ ਸੇਵਾ ਕਰ ਤੇ ਗੁਰੂ ਘਰ ਗੁਰੂ ਗੁਰੂ ਜਪ ਤੇ ਆਪਣਾ ਜੀਵਨ ਸਫਲਿਆ ਕਰ। ਸਤ ਵਚਨ ਕਹਿ ਸੇਠ ਟੋਡਰ ਮੱਲ ਨੇ ਗੁਰੂ ਚਰਨਾਂ ਤੇ ਨਮਸਕਾਰ ਬੰਦਨਾ ਕੀਤੀ ਅਤੇ ਆਪਣੀ ਭੇਟਾ ਸਤਿਗੁਰੂ ਜੀ ਦੇ ਅਤੇ ਪਰਿਵਾਰ ਨੂੰ ਬਖਸ਼ੀ। ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਮਹਾਰਾਜ ਦੇ ਮਾਤਾ, ਮਾਤਾ ਗੁਜਰੀ ਜੀ ਨੇ ਵੀ ਸੇਠ ਨੂੰ, ਸੇਠ ਦੇ ਪਰਿਵਾਰ ਨੂੰ ਅਨੇਕਾਂ ਵਰ ਦਿੱਤੇ ਇਸ ਧਰਤੀ ਤੇ, ਜਦੋਂ ਇਸ ਨੇ ਆਪਣੀ ਭੇਟਾਵਾਂ ਅੱਗੇ ਰੱਖੀਆਂ। ਤੇ ਪ੍ਰਸੰਨ ਹੋ ਕੇ ਸਤਿਗੁਰੂ ਜੀ ਤੁਰਨ ਵੇਲੇ ਇੱਕ ਸਿੱਖ ਨੂੰ ਵੀ ਬਚਨ ਕੀਤਾ ਕਿ ਭਾਈ ਤੂੰ ਇਸ ਝੁੱਗੀ ਦੇ ਵਿੱਚ ਬਹਿ ਕੇ, ਇੱਥੇ ਇੱਕ ਝੁੱਗੀ ਪਾ ਲੈ ਤੇ ਇੱਥੇ ਵਾਹਿਗੁਰੂ ਵਾਹਿਗੁਰੂ ਨਾਮ ਜਪਿਆ ਕਰ। ਤੇ ਉਹ ਸਿੱਖ ਨੂੰ ਵੀ ਬਚਨ ਕੀਤੇ ਮਹਾਰਾਜ ਨੇ ਕਿ ਸਾਡੀ ਅਮਾਨਤ ਤੇਰੇ ਕੋਲ ਆਵੇਗੀ, ਉਹਨਾਂ ਦੀ ਤਾਂ ਸੇਵਾ ਕਰਨੀ ਹੈ। ਦੇਖੋ ਕੀ ਕੀ ਕੌਤਕ ਵਰਤੇ ਨੇ। ਅਮਾਨਤ ਕੀ ਆਉਣੀ ਹੈ? ਸਾਹਿਬਜ਼ਾਦਿਆਂ ਦੇ ਫੁੱਲ ਸਰਹੰਦ ਤੋਂ ਆਲੋ ਅਰਖ ਦੀ ਧਰਤੀ ਤੇ ਪਹੁੰਚੇ ਸਨ। ਜਦੋਂ ਸਮਾਂ ਬਣਿਆ ਸੀ, ਇਤਿਹਾਸ ਪੜ੍ਹਿਆ ਸੀ ਕਦੇ, ਤੇ ਫਿਰ ਜਾ ਕੇ ਉਸ ਗੁਰੂ ਘਰ ਦੇ ਵੀ ਦਰਸ਼ਨ ਕੀਤੇ ਜਿੱਥੇ ਸਾਹਿਬਜ਼ਾਦਿਆਂ ਦੇ ਅਸਥ ਪਏ ਹੋਏ ਹਨ ਫੁੱਲ। ਆਲੋ ਅਰਖ ਦੀ ਧਰਤੀ ਜ਼ਿਲ੍ਹਾ ਸੰਗਰੂਰ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਮਾਤਾ ਗੁਜਰੀ ਜੀ ਦੇ ਨਾਮ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਦਰਸਾਉਂਦਾ ਹੈ। ਸੋ ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਕੇ ਵਾਪਸ ਚਲੇ ਜਾਂਦੇ ਨੇ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਦੇ ਬਚਨ ਕਿ ਤੈਨੂੰ ਉੱਚੇ ਰੁਤਬੇ ਪ੍ਰਾਪਤ ਹੋਣਗੇ, ਮਾਇਆ ਦਾ ਕੋਈ ਘਾਟਾ ਨਹੀਂ ਰਹੇਗਾ। ਮਾਇਆ ਪਹਿਲਾਂ ਵੀ ਬਹੁਤ ਸੀ, ਮਾਇਆ ਹੋਰ ਵੀ ਦੁੱਗਣੀ ਆ ਗਈ। ਇਹ ਆਪਣਾ ਪਿੰਡ ਛੱਡ ਕੇ ਸਰਹੰਦ ਚਲਿਆ ਗਿਆ। ਸਰਹੰਦ ਜਾ ਕੇ ਸੂਬੇ ਵਜ਼ੀਰ ਖਾਨ ਦੇ ਕਚਹਿਰੀ ਅੰਦਰ ਇਹ ਦੀਵਾਨ ਵੀ ਬਣਿਆ। ਦੀਵਾਨ ਟੋਡਰਮੱਲ ਦੇ ਨਾਮ ਦੇ ਨਾਲ ਦੀਵਾਨ ਅੱਗੇ ਲੱਗਿਆ ਟੋਡਰਮੱਲ ਦੇ ਅੱਗੇ।
ਗੁਰਮੁਖ ਸੁਖ ਫਲ ਭਉ, ਗੁਰਮੁਖ ਸੁਖ ਫਲ ਭਉ, ਭਉ ਸਹਿਜ ਬੈਰਾਗ ਸਦ ਬਖਸ਼ੰਦਾ, ਪੂਰਨ ਪਰ ਉਪਕਾਰ ਕਰੰਦਾ। ਹੁਣ ਚੰਗੇ ਕੀਤੇ ਹੋਏ ਫਲ, ਚੰਗੀ ਕੀਤੀ ਹੋਈ ਸੇਵਾ, ਦੀਵਾਨ ਟੋਡਰਮੱਲ ਦਾ ਨਾਮ ਦੁਨੀਆ ਦੇ ਵਿੱਚ ਹੋ ਗਿਆ। ਆਪ ਜੀ ਹਮੇਸ਼ਾ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਰਾਜ ਦੇ ਬਚਨਾਂ ਨੂੰ ਯਾਦ ਰੱਖਦੇ ਤੇ ਉਹਨਾਂ ਦੀ ਯਾਦ ਦੇ ਵਿੱਚ ਜੁੜੇ ਰਹਿੰਦੇ। ਹੁਣ ਸਰਹੰਦ ਜਾ ਕੇ ਇਹਨੇ ਜਹਾਜ਼ ਦੀ ਤਰ੍ਹਾਂ ਇੱਕ ਆਪਣੀ ਹਵੇਲੀ ਪਾਈ ਹੈ। ਜਹਾਜ਼, ਜਿਸ ਤਰ੍ਹਾਂ ਜਹਾਜ਼ ਦੀ ਸ਼ਕਲ ਹੋਇਆ ਕਰਦੀ ਹੈ। ਦੇਖੋ ਵੀ ਕਿੰਨਾ ਅਮੀਰ ਹੋਵੇਗਾ ਟੋਡਰ ਮੱਲ। ਫਿਰ ਸਮੇਂ ਨੇ ਕਰਵਟ ਖਾਧੀ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਜ਼ਾਲਮ ਦੇ ਸਿਰ ਠੀਕਰਾ ਭੰਨ ਕੇ, ਸ਼ੀਸ਼ ਦਾ ਬਲੀਦਾਨ ਦੇ ਕੇ ਸੱਚਖੰਡ ਪਿਆਨਾ ਕਰ ਜਾਂਦੇ ਨੇ। ਉਹ ਸਮਾਂ ਆਇਆ ਜਦੋਂ ਸਰਹੰਦ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ। ਉਹਨਾਂ ਦਿਨਾਂ ਦੇ ਵਿੱਚ ਦੀਵਾਨ ਟੋਡਰਮੱਲ ਉੱਥੇ ਨਹੀਂ ਸੀ। ਜਿੰਨੇ ਦਿਨ ਕਚਹਿਰੀ ਲੱਗਦੀ, ਉਹ ਕਿਤੇ ਬਾਹਰ ਗਿਆ ਹੋਇਆ ਸੀ। ਜਦੋਂ ਉਹ ਵਾਪਸ ਮੁੜਿਆ, ਓਨੇ ਟਾਈਮ ਨੂੰ ਇਹ ਭਾਣਾ ਵਾਪਰ ਚੁੱਕਾ ਸੀ, ਸ਼ਹਾਦਤਾਂ ਹੋ ਚੁੱਕੀਆਂ ਸਨ। ਦੀਵਾਨ ਟੋਡਰਮੱਲ ਆਪਣੇ ਘਰ ਬੈਠਾ ਹੈ। ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਪਿੱਟਿਆ ਜਾ ਰਿਹਾ, ਕਿਉਂਕਿ ਉਹ ਤਾਂ ਆਪਣੇ ਮੁਤਾਬਕ ਕਾਫਰ ਕਹਿੰਦੇ ਸਨ ਅਕਾਲ ਪੁਰਖ ਨੂੰ, ਕਿਉਂਕਿ ਅਕਾਲ ਪੁਰਖ ਦੇ ਸਾਹਿਬਜ਼ਾਦੇ ਨੇ ਗੁਰੂ ਪਾਤਸ਼ਾਹ ਦੇ, ਕੋਈ ਆਮ ਬੰਦੇ ਨਹੀਂ। ਢੰਡੋਰਾ ਕੀ ਪਿੱਟਿਆ ਗਿਆ ਕਿ ਪੂਰਾ ਪਰਿਵਾਰ ਪਿਆ, ਕੋਈ ਵੀ ਇਹਨਾਂ ਦਾ ਸੰਸਕਾਰ ਕਰਨ ਦਾ ਯਤਨ ਨਾ ਕਰੇ, ਕੋਈ ਵੀ ਇਹਨਾਂ ਨੂੰ ਇੱਥੋਂ ਚੁੱਕੇ ਨਾ। ਲੋਕ ਵੀ ਡਰਦੇ ਸਨ, ਕਿਉਂਕਿ ਇਹ ਵਜੀਦਾ ਬੜਾ ਭੈੜਾ ਸੀ, ਕਤਲ ਕਰਨ ਨੂੰ ਇਹ ਮਿੰਟ ਨਹੀਂ ਸੀ ਲਾਉਂਦਾ। ਹੁਣ ਦੀਵਾਨ ਟੋਡਰਮੱਲ ਦੇ ਕੰਨੀਂ ਆਵਾਜ਼ ਪਈ ਤੇ ਸੂਬੇ ਦੀ ਕਚਹਿਰੀ ਪਹੁੰਚ ਜਾਂਦਾ ਵਜ਼ੀਰ ਖਾਂ ਕੋਲ, ਕਿਉਂ ਵਜੀਦਾ ਬੜਾ ਲਾਲਚੀ ਕਿਸਮ ਦਾ ਬੰਦਾ ਸੀ। ਦੀਵਾਨ ਟੋਡਰਮੱਲ ਨੇ ਆਖਿਆ ਵੀ ਆ ਜੋ ਸੁਣਿਆ, ਜੇ ਕੋਈ ਇਹਨਾਂ ਦਾ ਸੰਸਕਾਰ ਕਰਨਾ ਚਾਹਵੇ, ਕੀ ਭੇਟਾ ਹੋਵੇਗੀ?
ਤਾਂ ਵਜ਼ੀਰ ਖਾਂ ਕਹਿਣ ਲੱਗਿਆ ਵੀ ਠੀਕ ਹੈ, ਜੇ ਕਿਸੇ ਨੇ ਇਹਨਾਂ ਦਾ ਸੰਸਕਾਰ ਕਰਨਾ ਹੋਵੇ, ਪਹਿਲੀ ਗੱਲ ਤਾਂ ਸਰਹੰਦ ਦੇ ਵਿੱਚ ਮੈਂ ਸੰਸਕਾਰ ਕਰਨ ਨਹੀਂ ਦੇਣਾ, ਇੱਥੋਂ 1.5-2 ਕਿਲੋਮੀਟਰ ਅੱਗੇ ਜੰਗਲਾਂ ਦੇ ਵਿੱਚ ਜਾ ਕੇ ਸੰਸਕਾਰ ਕਰ ਲਿਓ ਜਿਹਨੇ ਕਰਨਾ, ਪਰ ਉਹਨੀਆਂ ਮੋਹਰਾਂ ਭੇਟਾ ਕਰਨੀਆਂ ਹੋਣਗੀਆਂ, ਮੋਹਰਾਂ ਧਰਤੀ ਤੇ ਵਸਾਉਣੀਆਂ ਪੈਣਗੀਆਂ। ਤਾਂ ਦੀਵਾਨ ਟੋਡਰ ਮੱਲ ਨੇ ਆਖਿਆ ਵੀ ਠੀਕ ਹੈ, ਮੈਨੂੰ ਇਹ ਮਨਜ਼ੂਰ ਹੈ, ਕਿਉਂਕਿ 1.5 ਕਿਲੋਮੀਟਰ ਬਣਦਾ ਸਰਹੰਦ ਤੋਂ, ਠੰਡੇ ਬੁਰਜ ਤੋਂ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਬਣਿਆ ਹੋਇਆ ਹੈ। ਘਰ ਜਾ ਕੇ ਇਸ ਨੇ ਸਾਰੀਆਂ ਮੋਹਰਾਂ ਇਕੱਠੀਆਂ ਕੀਤੀਆਂ। ਇਹਦੇ ਘਰੋਂ ਬੀਬੀ ਕ੍ਰਿਸ਼ਨਾ ਦੇਵੀ। ਹੁਣ ਦੇਖੋ, ਇਹ ਵੀ ਇੱਕ ਹਿੰਦੂ ਹੈ, ਗੰਗੂ ਵੀ ਹਿੰਦੂ ਹੈ, ਸੁੱਚਾ ਨੰਦ ਜਿਸ ਨੂੰ ਝੂਠਾ ਨੰਦ ਆਖਿਆ ਜਾਂਦਾ ਉਹ ਵੀ ਹਿੰਦੂ ਹੈ। ਗੱਲ ਕੀ, ਧਰਮ ਕੋਈ ਮਾੜਾ ਨਹੀਂ, ਧਰਮ ਦੇ ਵਿੱਚ ਚੰਗੇ ਬੁਰੇ ਬੰਦੇ ਹਰ ਧਰਮ ਦੇ ਵਿੱਚ ਹੁੰਦੇ ਹਨ। ਸੋ ਇਸੇ ਤਰ੍ਹਾਂ ਮੋਹਰਾਂ ਇਕੱਠੀਆਂ ਕਰਕੇ ਜਦੋਂ ਆਇਆ, ਵਜੀਦੇ ਨੇ ਝੂਠੇ ਨੰਦ ਨੂੰ ਇਸ ਦੇ ਨਾਲ ਭੇਜ ਦਿੱਤਾ ਕਿ ਉਹ ਜਗ੍ਹਾ ਤੇ ਜਾ ਕੇ ਮੋਹਰਾਂ ਵਸਾ ਦੇਵੋ। ਜਦੋਂ ਦੀਵਾਨ ਟੋਡਰ ਮੱਲ ਜੀ ਨੇ ਮੋਹਰਾਂ ਵਸਾ ਦਿੱਤੀਆਂ ਤਾਂ ਝੂਠਾ ਨੰਦ ਦੇਖਦਾ ਵੀ ਮੋਹਰਾਂ ਤਾਂ ਇਸ ਦੇ ਕੋਲੇ ਬਹੁਤ ਸਨ, ਇਹ ਤਾਂ ਵਸਾਉਣ ਦੇ ਵਿੱਚ ਘੱਟ ਨੇ। ਆ ਕੇ ਵਜੀਦੇ ਨੂੰ ਕਹਿ ਦਿੱਤਾ ਵੀ ਮੋਹਰਾਂ ਖੜੀਆਂ ਕਰਵਾ। ਤੇ ਟੋਡਰ ਮੱਲ ਨੂੰ ਆਖਿਆ ਗਿਆ, ਜੇ ਤੈਂ ਜਗ੍ਹਾ ਲੈਣੀ ਹੈ, ਸੰਸਕਾਰ ਕਰਨਾ ਤੇ ਮੋਹਰਾਂ ਖੜੀਆਂ ਕਰਨੀਆਂ ਪੈਣਗੀਆਂ। ਫਿਰ ਬਾਬਾ ਦੀਵਾਨ ਚੰਦ ਜੀ ਘਰ ਜਾਂਦੇ ਨੇ, ਦੀਵਾਨ ਟੋਡਰ ਮੱਲ ਜੀ ਘਰ ਜਾ ਕੇ ਜਿੰਨਾ ਗਹਿਣਾ ਗੱਟਾ ਹੋਰ ਸੀ ਉਹ ਸਾਰਾ ਵੇਚਣ ਗਏ। ਇਤਿਹਾਸ ਤਾਂ ਇੱਥੋਂ ਤੱਕ ਦੱਸਦਾ ਇਹ ਵੱਡਾ ਸੇਠ ਸੀ। ਫਿਰ ਇਸ ਦੀ ਬੀਬੀ ਨੇ ਘਰੋਂ ਆਖਿਆ ਵੀ ਸੇਠ ਜੀ ਮੋਹਰਾਂ ਮੰਗ ਵੀ ਲਓ। ਹੁਣ ਦੇਖੋ, ਅੱਜ ਕੱਲ੍ਹ ਜੇ ਮਾੜੀ ਮੋਟੀ ਵੀ ਪੂੰਜੀ ਹੋਵੇ ਬੰਦਾ ਸ਼ਰਮ ਦਾ ਮਾਰਾ ਮੰਗਦਾ ਨਹੀਂ ਕਿਤੋਂ, ਪਰ ਟੋਡਰ ਮੱਲ ਜੀ ਨੇ ਕਹਿੰਦੇ ਮੋਹਰਾਂ ਮੰਗੀਆਂ, ਇਕੱਠੀਆਂ ਕੀਤੀਆਂ ਮੋਹਰਾਂ, ਕਿਸੇ ਨੇ ਇੱਕ ਮੋਹਰ, ਕਿਸੇ ਨੇ ਦੋ ਮੋਹਰ ਦਿੱਤੀ।
ਫਿਰ ਜਾ ਕੇ ਇਸਨੇ ਮੋਹਰਾਂ ਉਹ ਖੜੀਆਂ ਕੀਤੀਆਂ, ਖੜੀਆਂ ਕਰਕੇ ਉਹ ਜ਼ਮੀਨ ਖਰੀਦੀ ਹੈ, ਸੋਨੇ ਦੀਆਂ ਮੋਹਰਾਂ, ਜਿਸ ਦੀ ਉਸ ਵੇਲੇ ਕੀਮਤ 78,000 ਤੋਂ ਜ਼ਿਆਦਾ, ਅੱਜ ਦੇ ਸਮੇਂ ਅੰਦਰ ਤਾਂ ਕਰੋੜਾਂ ਅਰਬਾਂ ਕੀਮਤ ਹੋਵੇਗੀ, ਕਰੋੜਾਂ ਅਰਬਾਂ। ਇੰਨੀ ਮਹਿੰਗੀ ਜਗ੍ਹਾ ਪੂਰੇ ਆਲ ਵਰਲਡ ਦੇ ਵਿੱਚ ਨਹੀਂ ਮਿਲੇਗੀ ਜਿੰਨੀ ਮਹਿੰਗੀ ਜਗ੍ਹਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਜਗ੍ਹਾ ਖਰੀਦ ਲਈ ਗਈ। ਫਿਰ ਸਰਹੰਦ ਦੇ ਵਿੱਚ ਹੀ ਇੱਕ ਦੁਕਾਨ ਸੀ ਲਾਲ ਚੰਦ ਬਜਾਜ ਦੀ, ਉਸ ਦੁਕਾਨ ਤੇ ਜਾਂਦਾ ਗਾ। ਦੇ ਜਾ ਕੇ ਕਹਿਣ ਲੱਗਿਆ, ਸੇਠ ਜੀ, ਸਭ ਤੋਂ ਮਹਿੰਗਾ ਕੱਪੜਾ ਦੇ ਦਿਓ, 3 ਕਫਨ ਚਾਹੀਦੇ ਨੇ। ਲਾਲ ਚੰਦ ਬੋਲਿਆ, ਦੀਵਾਨ ਟੋਡਰ ਮੱਲ, ਕੀ ਹੋਇਆ? 3 ਮੌਤਾਂ, 3 ਕਫਨ? ਉਹ ਦੀਵਾਨ ਟੋਡਰ ਮੱਲ ਦੇ ਅੱਖਾਂ ਦੇ ਵਿੱਚੋਂ ਹੰਝੂ ਵਗ ਤੁਰੇ ਤੇ ਕਹਿਣ ਲੱਗਿਆ, ਲਾਲ ਚੰਦ ਜੀ, ਤੁਸੀਂ ਸੁਣਿਆ ਨਹੀਂ ਭਾਣਾ ਵਾਪਰਿਆ ਸਰਹੰਦ ਦੇ ਵਿੱਚ? ਸੂਬੇ ਵਜ਼ੀਰ ਖਾਨ ਨੇ ਗੁਰੂ ਕੇ ਲਾਲਾਂ ਤੇ ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ ਹੈ। ਫਿਰ ਸਭ ਤੋਂ ਮਹਿੰਗਾ ਕੱਪੜਾ ਖਰੀਦਿਆ ਗਿਆ, ਘਿਓ ਲਿਆਂਦਾ ਗਿਆ, ਚੰਦਨ ਦੀ ਚਿਖਾ ਤਿਆਰ ਕੀਤੀ ਗਈ। ਜਿਹੜਾ ਵਜੀਦਾ ਕਹਿੰਦਾ ਸੀ ਲਾਸ਼ਾਂ ਇਸੇ ਤਰ੍ਹਾਂ ਰੁਲਣਗੀਆਂ, ਉਹ ਨਹੀਂ, ਉਹ ਤੇਰੇ ਮਨ ਦਾ ਵਹਿਮ ਸੀ, ਇਹ ਗੁਰੂ ਕੇ ਲਾਲ ਨੇ। ਚਮਕੌਰ ਦੀ ਗੜ੍ਹੀ ਆ ਕੇ ਵੀ ਮਾਤਾ ਸਰਨ ਕੌਰ ਵਰਗੇ ਹੋਰ ਸੂਰਮਿਆਂ ਨੇ ਆ ਕੇ ਸੰਸਕਾਰ ਕਰ ਦਿੱਤਾ ਸੀ, ਤੇ ਅੱਜ ਇੱਥੇ ਵੀ ਸੂਰਮਿਆਂ ਦਾ ਸੰਸਕਾਰ ਹੋਣਾ ਹੈ। ਇੱਕ ਤੋਂ ਇਸ ਨੇ ਰੇਹੜਾ, ਜਿਸ ਨੂੰ ਗੱਡਾ ਆਖਿਆ ਜਾਂਦਾ, ਉਹ ਗੱਡਾ ਲਿਆ, ਤਿਆਰ ਕਰਵਾਇਆ, ਸੋਹਣੇ ਕੱਪੜੇ ਵਸਾ ਕੇ ਮਾਤਾ ਗੁਜਰੀ ਜੀ ਦਾ ਸਰੀਰ ਗੱਡੇ ਤੇ ਪਾ ਦਿੱਤਾ ਗਿਆ। ਇੱਕ ਸਾਈਡ ਤੇ ਮਹਾਕਾਲ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਇੱਕ ਪਾਸੇ ਮਹਾਕਾਲ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਸਰੀਰ, ਤੇ ਮੂਹਰਿਓਂ ਫਿਰ ਦੀਵਾਨ ਟੋਡਰ ਮੱਲ ਨੇ ਉਹ ਗੱਡਾ ਆਪਣੇ ਮੋਢਿਆਂ ਤੇ ਰੱਖ ਕੇ ਚੱਲਣ ਲੱਗਿਆ ਤੇ ਮਗਰੋਂ ਇਸ ਦੀ ਘਰ ਵਾਲੀ ਬੀਬੀ ਥੋੜਾ ਥੋੜਾ ਗੱਡੇ ਨੂੰ ਧੱਕਾ ਲਾ ਰਹੀ ਹੈ।
ਤੇ ਉਹ ਬੀਆਬਾਨ ਜੰਗਲ ਦੇ ਵਿੱਚ ਪਹੁੰਚ ਕੇ ਸਾਹਿਬਜ਼ਾਦੇ ਤੇ ਮਾਤਾ ਜੀ ਦਾ ਸਰੀਰ ਚੰਦਨ ਦੀ ਚਿਖਾ ਉੱਪਰ ਟਿਕਾ ਦਿੱਤਾ ਗਿਆ ਤੇ ਉੱਥੇ ਭਾਈ ਜੋਧ ਸਿੱਖ ਵੀ ਇੱਕ ਪਹੁੰਚਿਆ ਸੀ। ਦੇਖੋ, ਅੱਜ ਨਾਲ ਹੋਰ ਕੋਈ ਵੀ ਨਹੀਂ ਹੈ, ਕਿਹੋ ਜਿਹਾ ਸਮਾਂ ਹੋਵੇਗਾ। ਅਗਨੀ ਲਾ ਦਿੱਤੀ ਗਈ। ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਣ ਤੋਂ ਬਾਅਦ ਦੀਵਾਨ ਟੋਡਰਮੱਲ ਜਾਣਦਾ ਸੀ ਵਜੀਦਾ ਬੜਾ ਭੈੜਾ ਹੈ, ਇਹ ਚਿਖਾ ਨੂੰ ਵੀ ਖੁਰਦ-ਬੁਰਦ ਕਰ ਸਕਦਾ। ਤਾਂ ਉਸਨੇ ਭਾਈ ਜੋਧ ਨੂੰ ਆਖਿਆ, ਭਾਈ ਜੋਧ, ਫੁੱਲ ਅਸਤ ਸਵੇਰੇ ਅੰਮ੍ਰਿਤ ਵੇਲੇ ਇੱਥੋਂ ਸਿੱਧੇ ਤੂੰ ਆਲੋ ਅਰਖ ਦੀ ਧਰਤੀ ਤੇ ਪਹੁੰਚ ਜਾਈਂ, ਉੱਥੇ ਇੱਕ ਸਿੱਖ ਬੈਠਾ ਤੇ ਉਸ ਨੂੰ ਜਾ ਕੇ ਫੜਾ ਦੇਈਂ ਅਮਾਨਤ ਗੁਰੂ ਸਾਹਿਬ ਦੀ। ਫਿਰ ਇੱਥੋਂ ਅੰਮ੍ਰਿਤ ਵੇਲੇ ਸਾਹਿਬਜ਼ਾਦਿਆਂ ਦੇ ਫੁੱਲ ਇੱਕ ਘੜੇ ਵਿੱਚ ਪਾ ਕੇ ਅਸਤਾ ਮਾਤਾ ਜੀ ਦੇ ਆਲੋ ਅਰਖ ਜਾ ਕੇ ਉਹ ਸਿੱਖ ਨੂੰ ਫੜਾ ਦਿੱਤੇ ਤੇ ਉਹ ਸਿੱਖ ਨੂੰ ਵੀ ਬਚਨ ਯਾਦ ਆਇਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਚਨ ਕੀਤੇ ਸਨ, ਸਾਡੀ ਅਮਾਨਤ ਆਵੇਗੀ, ਸਾਂਭ ਲਈਂ। ਫਿਰ ਉਸ ਧਰਤੀ ਤੇ ਅੱਜ ਵੀ ਸਾਹਿਬਜ਼ਾਦਿਆਂ ਦੇ ਫੁੱਲ, ਮਾਤਾ ਜੀ ਦੇ ਫੁੱਲ ਪਏ ਹੋਏ ਹਨ। 14 ਤਰੀਕ ਨੂੰ ਜੋਤੀ ਸਰੂਪ ਤੋਂ ਨਗਰ ਕੀਰਤਨ ਰਵਾਨਾ ਹੁੰਦਾ ਹੈ ਆਲੋ ਅਰਖ ਦੀ ਧਰਤੀ ਵੱਲ ਨੂੰ। ਜਿੱਥੋਂ ਜਿੱਥੋਂ ਦੀ ਭਾਈ ਜੋਧ ਜੀ ਚੱਲ ਕੇ ਆਏ, ਉੱਥੋਂ ਉੱਥੋਂ ਦੀ ਉਹ ਨਗਰ ਕੀਰਤਨ ਆਲੋ ਅਰਖ ਦੇ ਅਸਥਾਨਾਂ ਤੇ ਪਹੁੰਚਦਾ ਹੈ। ਤਾਂ ਉੱਥੇ ਵੀ ਅੱਜ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਧੰਨ ਮਾਤਾ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੋ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾਵਾਂ ਕੀਤੀਆਂ, ਫਿਰ ਉਹਨਾਂ ਦਾ ਨਾਮ ਦੁਨੀਆ ਦੇ ਵਿੱਚ ਰਹਿ ਗਿਆ। ਤੇ ਜਿਨ੍ਹਾਂ ਨੇ ਝੂਠੇ ਨੰਦ ਵਰਗਿਆਂ ਨੇ, ਵਜੀਦੇ ਖਾਂ ਵਰਗਿਆਂ ਨੇ, ਗੰਗੂ ਵਰਗਿਆਂ ਨੇ ਅੱਜ ਕਿੱਥੇ ਨੇ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਦੁਨੀਆ ਦੇ ਵਿੱਚੋਂ ਨਾਮੋ ਨਿਸ਼ਾਨ ਮਿਟ ਗਏ ਨੇ। ਸੋ ਇਸੇ ਤਰ੍ਹਾਂ ਭਾਈ ਦੀਵਾਨ ਟੋਡਰਮੱਲ ਜੀ ਨੇ ਸੇਵਾਵਾਂ ਨਿਭਾਈਆਂ, ਸੰਸਕਾਰ ਕੀਤਾ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਭਾਈ ਮੋਤੀ ਰਾਮ ਮਹਿਰਾ ਜੀ ਦੀ ਕੁਰਬਾਨੀ ਹੁੰਦੀ ਹੈ, ਉਹ ਅਗਲੇ ਪ੍ਰਸੰਗ ਦੇ ਵਿੱਚ ਆਪਾਂ ਸਾਂਝੀ ਕਰਾਂਗੇ, ਕਿਸ ਤਰ੍ਹਾਂ ਦੁੱਧ ਦੀ ਸੇਵਾ ਕੀਤੀ ਤੇ ਕਿਸ ਤਰ੍ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ।
ਸੋ ਸਾਹਿਬਜ਼ਾਦਿਆਂ ਦੇ ਚਰਨਾਂ ਤੇ, ਮਾਤਾ ਜੀ ਦੇ ਚਰਨਾਂ ਤੇ ਕੋਟਣ ਵਾਰੀ ਕੋਟਣ ਵਾਰੀ ਨਮਸਕਾਰ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਸਭ ਤੇ ਰਹਿਮਤ ਕਰਨ। ਇਹਨਾਂ ਦਿਨਾਂ ਦੇ ਵਿੱਚ ਵੱਧ ਚੜ੍ਹ ਕੇ ਇਤਿਹਾਸ ਦੇ ਨਾਲ ਜੁੜੀਏ, ਵੱਧ ਚੜ੍ਹ ਕੇ ਗੁਰਬਾਣੀ ਪੜ੍ਹੀਏ ਤੇ ਗੁਰੂ ਘਰ ਜਾ ਕੇ ਸਾਹਿਬਜ਼ਾਦਿਆਂ ਦੀ ਯਾਦਾਂ ਦੇ ਵਿੱਚ ਜੁੜਨਾ ਕਰੀਏ ਜੀ। ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪਰ ਉਠਾ ਚੱਲੇ। ਗੁਰਿਆਈ ਕਾ ਹੈ ਕਿੱਸਾ ਜਹਾਂ ਮੈਂ ਬਣਾ ਚੱਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚੱਲੇ। ਗੱਦੀ ਸੇ ਤਾਜੋਂ ਤਖਤ ਬਸ ਯਾਰ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਂ ਤੱਕ ਮਿਟਾਏਗੀ। ਹੁਣ ਗੱਦੀ ਸੇ ਤਾਜੋ ਤਾਜ ਸਿੱਖਾਂ ਨੂੰ ਜਿਹੜਾ ਬਾਅਦ ਦੇ ਵਿੱਚ ਮਿਲਿਆ, ਉਹ ਇਸੇ ਤਰ੍ਹਾਂ ਚੱਲਦਾ ਰਹੇਗਾ। ਸਿੱਖ ਹਮੇਸ਼ਾ ਪਾਏ ਹੋਏ ਪੂਰਨਿਆਂ ਤੇ ਚੱਲਦੇ ਰਹਿਣਗੇ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਇਤਿਹਾਸ ਬੋਲਦਿਆਂ ਅਨੇਕਾਂ ਤਰ੍ਹਾਂ ਦੀ ਤਰੁੱਟੀ ਰਹਿ ਗਈ ਹੋਵੇਗੀ, ਕਿਉਂਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਾਗਦ ਕਲਮ ਨ ਲਿਖਣਹਾਰ, ਮੰਨੇ ਕਾ ਕਰਨ ਵਿਚਾਰ। ਪੂਰੇ ਗੁਰੂ ਦੀ ਗੱਲ ਕਰਨ ਦੇ ਲਈ ਨਾ ਕੋਈ ਕਾਗਜ਼, ਨਾ ਕੋਈ ਕਲਮ, ਨਾ ਕੋਈ ਸਿਆਹੀ ਤੇ ਨਾ ਕੋਈ ਜ਼ੁਬਾਨ ਬਣੀ ਹੈ ਜਿਸ ਦੇ ਨਾਲ ਆਪਾਂ ਗੁਰੂ ਜੀ ਦੀ ਮਹਿਮਾ ਗਾ ਸਕੀਏ। ਜਿੱਥੋਂ ਤੱਕ ਸਤਿਗੁਰ ਸੱਚੇ ਪਾਤਸ਼ਾਹ ਨੇ ਸੋਝੀ ਕੀ ਬਖਸ਼ੀ, ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕੀਤਾ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਯਾਰਾ ਮੂਰਤ ਗੁਰੂ ਗੋਬਿੰਦ ਖਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ, ਚਾਰੇ ਪੁੱਤਰ ਵਾਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪੋਹਲ ਖੰਡੇ ਦੀ ਖਾਲਸਾ ਪੰਥ ਸਜਾਇਆ, ਤਾਈਓ ਕਲਗੀਆਂ ਵਾਲੇ ਪਾਤਸ਼ਾਹ ਜੀ ਤੈਨੂੰ ਸਭ ਨੇ ਸੀਸ ਝੁਕਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾ ਬਚਿੱਤਰ ਸੁੰਦਰ ਅਖਾੜੇ, ਰਣ ਮਹਿ ਜਿੱਤੇ ਪਵਾੜੇ। ਹਉ ਮਾਰੋ ਹਉ ਬੰਦੋ ਛੋਡੋ, ਮੁਖ ਤੇ ਏਵ ਬਬਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋਡ ਚੱਲਿਆ ਏਕ ਦਿਹਾੜੇ। ਕਰਮ ਧਰਮ ਜੁਗਤ ਬਹੁ ਕਰਤਾ, ਕਰਨੈ ਹਾਰ ਨਾ ਜਾਣੈ। ਉਪਦੇਸ਼ ਕਰੈ ਆਪ ਨਾ ਕਮਾਵੈ, ਤਤ ਸ਼ਬਦ ਨਾ ਪਛਾਨੈ। ਨਾਂਗਾ ਆਇਆ ਨਾਂਗੋ ਜਾਸੀ, ਜਿਉ ਹਸਤੀ ਖਾਕ ਛਾਨੈ। ਸੰਤ ਸੱਜਣ ਸੁਨੋ ਸਭ ਮੀਤਾ, ਝੂਠਾ ਇਹੋ ਪਸਾਰਾ। ਮੇਰੀ ਮੇਰੀ ਕਰ ਕਰ ਡੂਬੇ, ਖਪ ਖਪ ਮੋਏ ਗਵਾਰਾ। ਗੁਰ ਮਿਲ ਨਾਨਕ ਨਾਮ ਧਿਆਇਆ, ਸਾਚ ਨਾਮ ਨਿਸਤਾਰਾ।
ਰਾਗ ਆਸਾ ਘਰ ਪੰਜਵਾਂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭ੍ਰਮ ਮੈਂ ਸੋਈ ਸਗਲ ਜਗਤ ਧੰਦ ਅੰਧ, ਕੋ ਜਾਗੈ ਹਰ ਜਨ। ਮਹਾ ਮੋਹਣੀ ਮਗਨ ਪ੍ਰਿਆ ਪ੍ਰੀਤ ਪ੍ਰਾਨ, ਕੋ ਤਿਆਗੈ ਵਿਰਲਾ। ਚਰਨ ਕਮਲ ਅਨੂਪ ਹਰ ਸੰਤ ਮੰਤ, ਕੋ ਲਾਗੈ ਸਾਧੂ। ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ, ਵਡਭਾਗੇ ਕਿਰਪਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾਂ।